ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਛੇਵਾਂ ਭਾਗ ਸੁਣ ਰਹੇ ਹੋ। ਜਾਗਰ ਵਿੰਗੇ ਹੱਥਾਂ ਨਾਲ ਬਾਟੀ ਵਿੱਚੋਂ ਬੁਰਕੀਆਂ ਚੁੱਕ ਕੇ ਖਾਣ ਲੱਗ ਪਿਆ। ਪ੍ਰੀਤੋ ਨੇ ਸੋਚ-ਸੋਚ ਕੇ ਜਾਗਰ ਨੂੰ ਦੱਸਣਾ ਸ਼ੁਰੂ ਕੀਤਾ, ਵੇਖੀਂ, ਅੱਜ ਨਾ ਅਸੀਂ ਬਾਬੇ ਕੇ ਮੰਡੀ ਵਾਲੇ ਖੇਤ ਨਰਮਾ ਚੁਗਣ ਗਈਆਂ ਸੀ। ਮੰਡੀ ਨੂੰ ਪੱਕੀ ਸੜਕ ਜਾਂਦੀ ਐ ਨਾ, ਅਸੀਂ ਸੜਕ ਦੇ ਨਾਲ ਹੀ ਖੇਤ ਵਿੱਚ ਨਰਮਾ ਚੁਗ ਰਹੀਆਂ ਸੀ। ਦੁਪਹਿਰੇ ਜਿਹੇ ਨਾ ਮੇਰੀ ਭੂਆ ਦਾ ਜਵਾਈ ਸੜਕੇ ਸੜਕ ਸਾਈਕਲ ਚਲਾਉਂਦਾ ਆਵੇ। ਮੈਂ ਸਿਆਣ ਲਿਆ। ਮੈਂ ਤਾਂ ਝੋਲੀ ਵੀ ਨਾ ਲਾਹੀ ਤੇ ਸੜਕ ਤੇ ਉਹਦੇ ਮੂਹਰੇ ਜਾ ਸਤਿ ਸ੍ਰੀ ਅਕਾਲ ਬੁਲਾਈ, ਸੁੱਖ ਸਾਂਦ ਪੁੱਛੀ, ਆਪਣੀ ਔਖ ਦੱਸੀ। ਮੇਰੀ ਭੂਆ ਦੇ ਘਰ ਦੀ ਸੁੱਖ ਸਾਂਦ ਦੱਸ ਕੇ ਉਹ ਮੰਡੀ ਨੂੰ ਚਲਿਆ ਗਿਆ। ਮੇਰੀ ਭੂਆ ਦੀ ਕੁੜੀ ਸਿੱਧਰੀ ਹੈ ਨਾ, ਉਹਦਾ ਵੀ ਉਹਦੇ ਨਾਲ ਕਲੇਸ਼ ਹੀ ਰਹਿੰਦਾ ਹੈ। ਪ੍ਰੀਤੋ ਅਜੇ ਉਸ ਨੂੰ ਦੱਸ ਹੀ ਰਹੀ ਸੀ ਕਿ ਜਾਗਰ ਨੇ ਤਿਉੜੀਆਂ ਪਾ ਕੇ ਕਿਹਾ, ਫੇਰ ਤੂੰ ਉਹਨਾਂ ਦਾ ਕਲੇਸ਼ ਮੁਕਾ ਦੇਵੇਂਗੀ? ਪ੍ਰੀਤੋ ਇੱਕਦਮ ਚੁੱਪ ਕਰ ਗਈ। ਉਸਨੇ ਜਾਗਰ ਨੂੰ ਇਹ ਵੀ ਨਾ ਦੱਸਿਆ ਕਿ ਉਹ ਪ੍ਰੀਤੋ ਨੂੰ ਦਸ ਰੁਪਏ ਦਾ ਨੋਟ ਬਦੋ-ਬਦੀ ਦੇ ਗਿਆ ਹੈ। ਉਹ ਚੁੱਪ ਕਰਕੇ ਰੋਟੀ ਟੁੱਕ ਦਾ ਆਹਰ ਕਰਨ ਲੱਗ ਪਈ। ਰੋਟੀ ਖਾ ਕੇ ਉਸ ਨੇ ਪ੍ਰੀਤੋ ਨਾਲ ਕੋਈ ਗੱਲ ਨਾ ਕੀਤੀ, ਸਗੋਂ ਸੋਚੀਂ ਪੈ ਗਿਆ। ਪ੍ਰੀਤੋ ਦਾ ਖੇਤਾਂ ਵਿੱਚ ਨਰਮਾ ਚੁਗਣ ਜਾਣਾ, ਸੜਕ ਤੇ ਉਸ ਦੇ ਭੂਆ ਦੇ ਜਵਾਈ ਨੇ ਮਿਲਣਾ, ਉਸ ਨੇ ਭੂਆ ਦੇ ਜਵਾਈ ਦੀ ਸਿਫਤ ਕਰਨੀ, ਜਾਗਰ ਦਾ ਕਾਲਜਾ ਜਿਹਾ ਮੱਚਣ ਲੱਗ ਪਿਆ ਸੀ। ਹੁਣ ਪ੍ਰੀਤੋ ਖੇਤੋਂ ਆ ਕੇ ਨਹਾ ਧੋ ਕੇ ਰੋਟੀ ਟੁੱਕ ਕਰਕੇ ਜਾਗਰ ਨੂੰ ਫੜਾ ਤਾਂ ਦਿੰਦੀ, ਪਰ ਉਸ ਨਾਲ ਕੋਈ ਖਾਸ ਗੱਲ ਨਹੀਂ ਕਰਦੀ ਸੀ, ਬਸ ਕੁਛ-ਕੁਛ ਸੋਚਦੀ ਰਹਿੰਦੀ। ਇੱਕ ਦਿਨ ਜਾਗਰ ਆਪਣੇ ਮੰਜੇ ਤੇ ਬੈਠਾ ਦੋਤਾਰੀਆ ਵਜਾਈ ਜਾਂਦਾ ਸੀ। ਲੈਂਬਰ ਆਪਣੇ ਘਰ ਵੱਲ ਨੂੰ ਬੀਹੀ ਵਿੱਚ ਦੀ ਲੰਘਿਆ ਜਾਂਦਾ ਸੀ। ਜਾਗਰ ਨੇ ਲੈਂਬਰ ਨੂੰ ਲੰਘੇ ਜਾਂਦੇ ਨੂੰ ਵੇਖ ਕੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਓਏ ਲੈਂਬਰਾ, ਓਏ ਲੈਂਬਰਾ। ਲੈਂਬਰ ਨੇ ਬੀਹੀ ਵਿੱਚ ਆਪਣਾ ਸਾਈਕਲ ਸਟੈਂਡ ਤੇ ਲਾਇਆ ਅਤੇ ਉਹ ਜਾਗਰ ਦੀ ਕੋਠੜੀ ਵੱਲ ਚਲਿਆ ਗਿਆ। ਜਾਗਰ ਨੇ ਉਸ ਨੂੰ ਉਲਾਂਭਾ ਦਿੱਤਾ, ਓਏ ਯਾਰ, ਹੁਣ ਤੂੰ ਕਿੰਨੇ ਦਿਨ ਹੋ ਗਏ ਸਾਡੇ ਘਰ ਗੇੜਾ ਹੀ ਨਹੀਂ ਮਾਰਿਆ। ਉਹ ਚਾਚਾ, ਮੈਨੂੰ ਇਸ ਮਹੀਨੇ ਵਾਹਵਾ ਕੰਮ ਰਿਹਾ, ਮੈਂ ਸ਼ਹਿਰ ਦਿਹਾੜੀ ਕਰਨ ਜਾਂਦਾ ਹਾਂ, ਬਸ ਟਾਈਮ ਹੀ ਨਹੀਂ ਲੱਗਿਆ। ਹੋਰ ਸੁਣਾ ਫਿਰ ਸ਼ਹਿਰ ਦੀ ਕੋਈ ਗੱਲਬਾਤ? ਜਾਗਰ ਬੋਲਿਆ। ਤੂੰ ਸੁਣਾ ਹੁਣ ਕੋਈ ਦਵਾਈ ਬੂਟੀ ਖਾਂਦਾ ਏ ਕਿ ਨਹੀਂ? ਹੁਣ ਭਰਾਵਾ ਮੈਂ ਕਿੱਥੋਂ ਲਿਆਵਾਂ ਦਵਾਈ ਬੂਟੀ? ਉਹ ਗੱਲ ਸੁਣ ਚਾਚਾ, ਤੂੰ ਵਹਿਮਾਂ ਭਰਮਾਂ ਦੇ ਚੱਕਰਾਂ 'ਚ ਨਾ ਪੈ। ਮੈਂ ਤੈਨੂੰ ਲੱਗਦਾ ਤੈਨੂੰ ਗਠੀਏ ਦੀ ਬਿਮਾਰੀ ਹੈ। ਮੈਂ ਤੈਨੂੰ ਸ਼ਹਿਰ 'ਚ ਕਿਸੇ ਡਾਕਟਰ ਤੋਂ ਦਵਾਈ ਲਿਆ ਕੇ ਦੇਵਾਂਗਾ।
ਓਏ ਫੇਰ ਤਾਂ ਸ਼ੇਰਾ, ਮੈਂ ਤੇਰਾ ਸਾਰੀ ਉਮਰ ਗੁਣ ਨਾ ਭੁਲਾਵਾਂ, ਜੇ ਮੈਂ ਠੀਕ ਹੋ ਕੇ ਤੁਰਨ ਲੱਗ ਜਾਵਾਂ। ਭਾਵੇਂ ਖਲੌੜੀਆਂ 'ਤੇ ਹੀ ਤੁਰਨ ਲੱਗ ਪਵਾਂ। ਕੋਈ ਨਾ, ਮੈਂ ਪੁੱਛੂੰ ਕਿਸੇ ਡਾਕਟਰ ਨੂੰ, ਚਾਰ ਪੈਸੇ ਕੋਲੋਂ ਵੀ ਲਾ ਦੂੰਗਾ। ਫੇਰ ਨਾ ਸ਼ੇਰਾ, ਮੈਂ ਤੇਰਾ ਬਹੁਤ ਧੰਨਵਾਦ ਕਰਾਂ, ਓਏ ਜਿਉਣ ਜੋਗਿਆ। ਜਾਗਰ ਲੈਂਬਰ ਦੀਆਂ ਮਿੰਨਤਾਂ ਕਰ ਰਿਹਾ ਸੀ। ਇਹ ਆਖ ਕੇ ਲੈਂਬਰ ਵੀਹੀ ਵਿੱਚੋਂ ਆਪਣਾ ਸਾਈਕਲ ਚੁੱਕ ਕੇ ਚਲਿਆ ਗਿਆ ਸੀ। ਲੈਂਬਰ ਸਾਰਾ ਦਿਨ ਸ਼ਹਿਰ ਮਜ਼ਦੂਰੀ ਕਰਕੇ ਘਰ ਆਉਂਦਾ। ਰੋਟੀ ਟੁੱਕ ਖਾ ਕੇ ਉਹ ਮਾਂ ਪੁੱਤ ਕੁਝ ਘਰੇਲੂ ਗੱਲਾਂ ਕਰਦੇ। ਫਿਰ ਉਹ ਸਾਹਿਤ ਦੀ ਨਵੀਂ ਲਿਆਂਦੀ ਕਿਤਾਬ ਲੈਂਪ ਦੇ ਚਾਨਣੇ ਪੜ੍ਹਨ ਬੈਠ ਜਾਂਦਾ। ਉਹ ਸ਼ਹਿਰ ਦੀ ਲਾਇਬ੍ਰੇਰੀ ਦਾ ਮੈਂਬਰ ਬਣ ਗਿਆ ਸੀ। ਹਫ਼ਤੇ ਦਸ ਦਿਨਾਂ ਮਗਰੋਂ ਸਾਰੀ ਕਿਤਾਬ ਪੜ੍ਹ ਕੇ ਉਹ ਜਮ੍ਹਾਂ ਕਰਵਾ ਆਉਂਦਾ ਤੇ ਹੋਰ ਲੈ ਆਉਂਦਾ। ਲੈਂਪ ਦੇ ਚਾਨਣੇ ਪੜ੍ਹੀ ਜਾਂਦਾ। ਜਦ ਨੀਂਦ ਆ ਜਾਂਦੀ ਤਾਂ ਸੌਂ ਜਾਂਦਾ। ਹੁਣ ਉਹ ਇੱਕ ਕਾਪੀ ਪੈੱਨ ਵੀ ਲੈ ਆਇਆ ਸੀ। ਜੇ ਕੁਛ ਉਸ ਨੂੰ ਚੰਗਾ ਲੱਗਦਾ, ਉਹ ਕਾਪੀ ਵਿੱਚ ਨੋਟ ਕਰ ਲੈਂਦਾ। ਕਦੇ-ਕਦੇ ਆਪ ਕਿਸੇ ਕਵਿਤਾ ਜਾਂ ਗੀਤ ਦੀਆਂ ਲਾਈਨਾਂ ਲਿਖਣ ਦੀ ਕੋਸ਼ਿਸ਼ ਵੀ ਕਰਦਾ। ਕਾਪੀ ਵਿੱਚ ਉਸਨੇ ਕੁਝ ਕਵਿਤਾਵਾਂ ਤੇ ਗੀਤ ਲਿਖ ਲਏ ਸਨ। ਇਸ ਤਰ੍ਹਾਂ ਕਿਤਾਬਾਂ ਪੜ੍ਹ-ਪੜ੍ਹ ਉਸ ਨੂੰ ਸੋਝੀ ਆ ਗਈ ਸੀ। ਇੱਕ ਦਿਨ ਬਲਵੀਰ ਉਸ ਨੂੰ ਕੰਮ ਤੋਂ ਛੁੱਟੀ ਕਰਕੇ ਜਾਂਦੇ ਨੂੰ ਤਕਰੀਬਨ ਪੰਜ ਕੁ ਵਜੇ ਮਿਲਿਆ। ਰਾਜੀ ਖੁਸ਼ੀ ਪੁੱਛਣ ਮਗਰੋਂ ਉਸਨੇ ਲੈਂਬਰ ਨੂੰ ਕਿਹਾ, ਕੱਲ੍ਹ ਨੂੰ ਨਾ ਐਤਵਾਰ ਹੈ, ਤੂੰ ਛੁੱਟੀ ਕਰ ਲਵੀਂ। ਤਕਰੀਬਨ ਗਿਆਰਾਂ ਵਜੇ ਸ਼ਹਿਰ ਦੇ ਰੋਜ਼ ਗਾਰਡਨ ਵਿੱਚ ਤੂੰ ਆ ਜਾਵੀਂ। ਆਪਾਂ ਇੱਕ ਸਾਹਿਤ ਸਭਾ ਬਣਾਈ ਹੈ। ਉਸ ਸਾਹਿਤ ਸਭਾ ਦੀ ਮੀਟਿੰਗ ਵਿੱਚ ਹੋਰ ਮੁੰਡੇ ਤੇ ਲਿਖਾਰੀ ਵੀ ਆਉਣਗੇ। ਜੇ ਤੂੰ ਕੋਈ ਕਵਿਤਾ ਜਾਂ ਕੋਈ ਰਚਨਾ ਲਿਖੀ ਹੈ ਤਾਂ ਲੈ ਕੇ ਆਵੀਂ ਤੇ ਸਭਾ ਵਿੱਚ ਸੁਣਾਈਂ। ਉੱਥੇ ਲਿਖਾਰੀ ਤੇਰੀ ਰਚਨਾ ਜਾਂ ਕਵਿਤਾ ਨੂੰ ਵਾਚ ਕੇ ਸਹੀ ਦਿਸ਼ਾ ਵੀ ਦੱਸਣਗੇ। ਲੈਂਬਰ ਖੁਸ਼ ਹੋਇਆ। ਬਲਵੀਰ ਨੂੰ ਸੱਤ ਬਚਨ ਕਹਿ ਕੇ ਸਾਈਕਲ 'ਤੇ ਲੱਤ ਦੇ ਕੇ ਪਿੰਡ ਵੱਲ ਨੂੰ ਰਵਾਨਾ ਹੋ ਗਿਆ। ਅੱਜ ਐਤਵਾਰ ਸੀ। ਲੈਂਬਰ ਨੇ ਆਪਣੀ ਮਾਂ ਚੰਦ ਕੌਰ ਨੂੰ ਕਿਹਾ ਕਿ ਮਾਂ, ਰੋਟੀ ਜਲਦੀ ਬਣਾ ਦੇ, ਮੈਂ ਸ਼ਹਿਰ ਜਾਣਾ ਹੈ। ਉਂਝ ਤੇ ਅੱਜ ਛੁੱਟੀ ਹੈ, ਪਰ ਸਾਡੀ ਮੀਟਿੰਗ ਹੈ। ਉਹ ਨਹਾ ਕੇ ਤਿਆਰ ਹੋ ਗਿਆ ਤੇ ਸਾਈਕਲ ਚੁੱਕ ਕੇ ਸ਼ਹਿਰ ਨੂੰ ਰਵਾਨਾ ਹੋ ਗਿਆ। ਸਾਈਕਲ ਭਜਾ ਕੇ ਉਹ ਸ਼ਹਿਰ ਅੱਪੜ ਗਿਆ। ਰੋਜ਼ ਗਾਰਡਨ ਵੀ ਉਹ ਜਾਣਦਾ ਸੀ ਕਿ ਕਿੱਥੇ ਕੁ ਹੈ। ਉਹ ਰੋਜ਼ ਗਾਰਡਨ ਵਿੱਚ ਚਲਿਆ ਗਿਆ। ਇੱਕ ਪਾਸੇ ਸਾਈਕਲ ਖੜ੍ਹੇ ਸਨ। ਲੈਂਬਰ ਨੇ ਵੀ ਉੱਥੇ ਸਾਈਕਲ ਨੂੰ ਸਟੈਂਡ ਲਾ ਕੇ ਜਿੰਦਾ ਲਾ ਦਿੱਤਾ। ਇੱਕ ਗੋਲ ਦਾਇਰਾ ਜਿਹਾ ਬਣਿਆ ਹੋਇਆ ਸੀ। ਕੁਝ ਲਿਖਾਰੀ ਬੈਠੇ ਸਨ, ਕੁਝ ਨੌਜਵਾਨ ਮੁੰਡੇ ਸਨ, ਕੁਝ ਪੱਕੜ ਆਦਮੀ ਵੀ ਸਨ। ਉਹ ਜਾ ਕੇ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾ ਕੇ ਗੋਲ ਦਾਇਰੇ ਵਿੱਚ ਬੈਠ ਗਿਆ। ਬਲਵੀਰ ਨੇ ਜਾਣ ਪਛਾਣ ਕਰਵਾਈ, ਇਸ ਮੁੰਡੇ ਦਾ ਨਾਂ ਲੈਂਬਰ ਹੈ। ਇਹ ਮੁੰਡਾ ਕਵਿਤਾ ਲਿਖਣ ਦਾ ਸ਼ੌਕ ਰੱਖਦਾ ਹੈ। ਸਾਰੇ ਲਿਖਾਰੀ ਮੁਸਕਰਾ ਕੇ ਉਸ ਵੱਲ ਝਾਕੇ। ਲੈਂਬਰ ਬੜਾ ਖੁਸ਼ ਹੋਇਆ। ਬਲਵੀਰ ਨੇ ਇੱਕ ਅਧਖੜ ਵਿਦਵਾਨ ਦਾ ਨਾਂ ਲੈ ਕੇ ਬੋਲਿਆ, ਹੁਣ ਸਾਡੇ ਮੁੱਖ ਮਹਿਮਾਨ ਸਾਡੀ ਸਾਹਿਤ ਸਭਾ ਦੀ ਸ਼ੁਰੂਆਤ ਕਰਨ ਲਈ ਆਪਣੇ ਵਿਚਾਰ ਰੱਖਣਗੇ।
ਉਸ ਵਿਦਵਾਨ ਨੇ ਕੁਝ ਸੰਬੋਧਨੀ ਸ਼ਬਦ ਬੋਲ ਕੇ ਆਪਣਾ ਵਿਖਿਆਨ ਸ਼ੁਰੂ ਕੀਤਾ। ਦੋਸਤੋ, ਸਾਰੀ ਦੁਨੀਆ ਵਿੱਚ ਕੁਝ ਲੋਕਾਂ ਗਰੀਬਾਂ ਦਾ ਖੂਨ ਪੀ ਕੇ ਮਾਇਆ ਇਕੱਠੀ ਕਰਦੇ ਹਨ। ਜਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਸੀ ਕਿ ਮਲਕ ਭਾਗੋ ਤਾਂ ਲਾਲੋ ਵਰਗੇ ਗਰੀਬਾਂ ਦਾ ਖੂਨ ਪੀ ਕੇ ਮਾਇਆ ਜੋੜ ਕੇ ਫਿਰ ਗਰੀਬਾਂ ਨੂੰ ਹੀ ਦੁੱਖ ਦਿੰਦੇ ਸੀ। ਰਾਜ ਦੋ ਕਿਸਮ ਦੇ ਹੁੰਦੇ ਨੇ ਭਰਾਵੋ, ਇੱਕ ਰਾਜ ਲੋਕਾਂ ਦਾ ਹੁੰਦਾ ਹੈ, ਦੂਜਾ ਜੋਕਾਂ ਦਾ ਹੁੰਦਾ ਹੈ। ਉਸ ਵਿਦਵਾਨ ਨੇ ਭਾਸ਼ਣ ਦੇ ਕੇ ਲੋਕਾਂ ਵਿੱਚ ਸਾਹਿਤ ਰਚਣ ਨੂੰ ਉੱਤਮ ਕਿਹਾ। ਉਸਨੇ ਕਿਹਾ ਕਿ ਜੋ ਲੇਖਕ ਲੋਕਾਂ ਲਈ ਲਿਖਦਾ ਹੈ, ਉਸ ਦੀਆਂ ਰਚਨਾਵਾਂ ਹੀ ਚਿਰਜੀਵੀ ਰਹਿਣਗੀਆਂ। ਲੋਕਾਂ ਦਾ ਲੇਖਕ ਲੋਕਾਂ ਵਿੱਚੋਂ ਹੀ ਲੋਕਾਂ ਲਈ ਜੋ ਸਾਹਿਤ ਲਿਖਦਾ ਹੈ, ਉਹ ਉੱਤਮ ਸਾਹਿਤ ਹੈ। ਬਾਕੀ ਜੋ ਅਵਲਾ ਸਵਲਾ ਲਿਖਦੇ ਹਨ, ਉਸ ਦੀ ਸਾਰੀ ਉਮਰ ਨਹੀਂ ਹੁੰਦੀ, ਉਹ ਜਲਦੀ ਖਤਮ ਹੋ ਜਾਂਦਾ ਹੈ ਅਤੇ ਲੋਕਾਂ ਨੂੰ ਭੁੱਲ ਜਾਂਦਾ ਹੈ। ਫਿਰ ਰਚਨਾਵਾਂ ਦਾ ਦੌਰ ਸ਼ੁਰੂ ਹੋਇਆ। ਇੱਕ ਲੇਖਕ ਜਦ ਆਪਣੀ ਰਚਨਾ ਪੜ੍ਹ ਚੁੱਕਦਾ ਤਾਂ ਬਾਕੀ ਸਾਰੇ ਰਚਨਾ ਦੀ ਤਾਰੀਫ਼ ਕਰਦੇ ਜਾਂ ਕੋਈ ਲੇਖਕ ਉਸ ਵਿੱਚ ਨੁਕਸ ਕੱਢਦਾ। ਜਦ ਲੈਂਬਰ ਦੀ ਵਾਰੀ ਆਈ ਤਾਂ ਉਸਨੇ ਆਪਣਾ ਨਵਾਂ ਲਿਖਿਆ ਗੀਤ ਗਾ ਕੇ ਸੁਣਾਇਆ। ਪਹਿਲਾਂ ਉਸਨੇ ਗੀਤ ਦੀ ਭੂਮਿਕਾ ਬੰਨ੍ਹੀ। ਆਸ਼ਿਕ ਆਪਣੀ ਮਸ਼ੂਕ ਦੀ ਡੋਲੀ ਕੱਚੇ ਰਾਹਾਂ ਵਿੱਚ ਜਾਂਦੀ ਦੇਖ ਕੇ ਜ਼ਾਰੋ-ਜ਼ਾਰ ਰੋਂਦਾ ਇਸ ਤਰ੍ਹਾਂ ਆਖਦਾ ਹੈ। ਫਿਰ ਉਹ ਗੀਤ ਗਾਉਣ ਲੱਗਦਾ ਹੈ। ਰੋਂਦਾ ਛੱਡ ਕੇ ਚਾਕ ਨੂੰ ਬਹਿ ਗਈ ਖੇੜਿਆਂ ਦੇ ਰੱਥ ਚੜ੍ਹ ਕੇ, ਉੱਡਦੀ ਧੂੜ ਦਿਸੇ ਵੇਖਿਆ ਟਿੱਬੇ ਉੱਤੇ ਖੜ੍ਹ ਕੇ। ਗਾਉਣ ਵੀ ਜਾਣਦਾ ਸੀ। ਜਦ ਲੈਂਬਰ ਗੀਤ ਗਾ ਚੁੱਕਿਆ ਤਾਂ ਦੋ ਮੁੰਡਿਆਂ ਨੇ ਗੀਤ ਨੂੰ ਵਧੀਆ ਕਿਹਾ, ਪਰ ਅੱਧਖੜ ਆਲੋਚਕ ਵਿਦਵਾਨ ਨੇ ਕਿਹਾ, ਸ਼ਾਬਾਸ਼ ਲੈਂਬਰ ਸਿਆਂ, ਤੇਰੇ ਗੀਤ ਲਿਖਣ ਦੇ ਪਹਿਲੇ ਯਤਨ ਵਧੀਆ ਹਨ, ਪਰ ਹੁਣ ਇਸ਼ਕ-ਮੁਸ਼ਕ ਦਾ ਜ਼ਮਾਨਾ ਨਹੀਂ ਰਿਹਾ। ਅਸੀਂ ਲੋਕਾਂ ਦੀ ਗੱਲ ਕੀਤੀ ਏ। ਲੋਕ ਗਰੀਬੀ ਨਾਲ ਮਰ ਰਹੇ ਹਨ। ਕਈ ਗਰੀਬਾਂ ਨੂੰ ਤਾਂ ਦੋ ਡੰਗ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਅਸੀਂ ਉਹਨਾਂ ਲਈ ਲਿਖਣਾ ਹੈ। ਉਹਨਾਂ ਲੋਕਾਂ ਲਈ ਇਸ਼ਕ-ਮੁਸ਼ਕ ਦੇ ਕੋਈ ਮਾਅਨੇ ਨਹੀਂ ਰਹਿ ਜਾਂਦੇ। ਜਦੋਂ ਅਸੀਂ ਲੋਕਾਂ ਲਈ ਆਪਣੀਆਂ ਰਚਨਾਵਾਂ ਲਿਖਾਂਗੇ ਤਾਂ ਲੋਕ ਸਾਨੂੰ ਹੱਥਾਂ 'ਤੇ ਚੁੱਕ ਲੈਣਗੇ। ਇਸ ਲਈ ਇਸ਼ਕ-ਮੁਸ਼ਕ ਦਾ ਵਿਸ਼ਾ ਛੱਡ ਕੇ ਕਿਰਤੀਆਂ ਦੇ ਗੀਤ ਲਿਖਿਆ ਕਰ। ਮਿਹਨਤਕਸ਼ ਲੋਕਾਂ ਦੀਆਂ ਔਖਾਂ ਦੀਆਂ ਕਵਿਤਾਵਾਂ ਤੇ ਗੀਤ ਆਦਿ ਲਿਖੋ। ਬਾਕੀ ਤੇਰੀ ਤੁਕਬੰਦੀ ਵਧੀਆ ਹੈ, ਤੂੰ ਗੀਤ ਲਿਖ ਸਕਦਾ ਹੈ। ਲੈਂਬਰ ਦੇ ਦਿਮਾਗ ਵਿੱਚ ਇੱਕਦਮ ਆਇਆ ਕਿ ਵਾਰਿਸ ਸ਼ਾਹ ਨੇ ਵੀ ਇਸ਼ਕ ਬਾਰੇ ਲਿਖਿਆ ਹੈ। ਅੱਜ ਤੱਕ ਲੋਕਾਂ ਦੀਆਂ ਕਚਹਿਰੀਆਂ ਵਿੱਚ ਵਾਰਿਸ ਸ਼ਾਹ ਦੀ ਹੀਰ ਪੜ੍ਹੀ ਜਾਂਦੀ ਹੈ। ਪਰ ਇਹ ਗੱਲ ਉਹ ਮਨ ਵਿੱਚ ਹੀ ਰੱਖ ਗਿਆ ਅਤੇ ਕਿਹਾ, ਠੀਕ ਹੈ ਜੀ, ਲੋਕਾਂ ਬਾਰੇ ਲਿਖਾਂਗਾ। ਮੀਟਿੰਗ ਖਤਮ ਹੋਈ ਤਾਂ ਲੈਂਬਰ ਸਾਈਕਲ ਚਲਾਉਂਦਾ ਵਾਪਸ ਪਿੰਡ ਨੂੰ ਆ ਰਿਹਾ ਸੀ। ਉਹ ਸੋਚਦਾ ਆਉਂਦਾ ਸੀ ਕਿ ਖੈਰ, ਇਹਨਾਂ ਲੇਖਕਾਂ ਦੀ ਗੱਲ ਤਾਂ ਠੀਕ ਹੈ, ਸਾਨੂੰ ਗਰੀਬਾਂ ਬਾਰੇ ਲਿਖਣਾ ਚਾਹੀਦਾ ਹੈ, ਸਾਨੂੰ ਲੋਕਾਂ ਬਾਰੇ ਲਿਖਣਾ ਚਾਹੀਦਾ ਹੈ। ਮੈਂ ਵੀ ਇੱਕ ਗਰੀਬ ਘਰ ਵਿੱਚ ਜੰਮਿਆ ਮੁੰਡਾ ਹੀ ਹਾਂ। ਹੁਣ ਮੈਂ ਗਰੀਬ ਲੋਕਾਂ ਬਾਰੇ, ਕਿਰਤੀ ਲੋਕਾਂ ਬਾਰੇ ਹੀ ਲਿਖਿਆ ਕਰਾਂਗਾ।
ਇਹ ਸੋਚਾਂ ਸੋਚਦਾ ਹੀ ਉਹ ਸਾਈਕਲ ਭਜਾ ਕੇ ਪਿੰਡ ਨੂੰ ਆ ਗਿਆ। ਦਿਨ ਛਿਪ ਰਿਹਾ ਸੀ ਜਦ ਉਹ ਆਪਣੇ ਘਰ ਆ ਗਿਆ ਸੀ। ਸਾਹਿਤ ਸਭਾ ਦੀ ਮੀਟਿੰਗ ਮਹੀਨੇ ਦੇ ਪਹਿਲੇ ਐਤਵਾਰ ਹੁੰਦੀ ਸੀ। ਲੈਂਬਰ ਨੂੰ ਐਸਾ ਚਸਕਾ ਪਿਆ ਕਿ ਮਹੀਨੇ ਦੇ ਪਹਿਲੇ ਐਤਵਾਰ ਸਦੇਹਾਂ ਜਾਗ ਕੇ, ਨਹਾ ਧੋ ਕੇ, ਰੋਟੀ ਖਾ ਕੇ, ਸਾਈਕਲ ਭਜਾ ਕੇ ਸ਼ਹਿਰ ਰੋਜ਼ ਗਾਰਡਨ ਵਿੱਚ ਚਲਾ ਜਾਂਦਾ। ਅੱਜ ਵੀ ਉਹ ਸਦੇਹਾਂ ਹੀ ਪਹੁੰਚ ਗਿਆ ਸੀ। ਸਾਈਕਲ ਸਟੈਂਡ 'ਤੇ ਲਾ ਕੇ, ਉਸ ਨੂੰ ਜਿੰਦਾ ਲਾ ਕੇ ਉਹ ਗੁਲਾਬ ਦੇ ਬੂਟਿਆਂ ਕੋਲ ਜਾ ਖੜ੍ਹਿਆ। ਇਤਨੇ ਇਤਨੇ ਚਿਰ ਵਿੱਚ ਦੋ ਸ਼ਾਇਰ ਮੁੰਡੇ ਹੋਰ ਆ ਗਏ। ਉਹਨਾਂ ਆਉਣਸਾਰ ਗਰਮਜੋਸ਼ੀ ਨਾਲ ਲੈਂਬਰ ਨਾਲ ਹੱਥ ਮਿਲਾਏ। ਉਹ ਦੋਵੇਂ ਪਿਛਲੇ ਐਤਵਾਰ ਵੀ ਮੀਟਿੰਗ ਵਿੱਚ ਆਏ ਸਨ, ਇਸ ਲਈ ਲੈਂਬਰ ਨੂੰ ਜਾਣ ਗਏ ਸਨ। ਉਹ ਤਿੰਨੇ ਪਾਰਕ ਦੀ ਗਰਾਊਂਡ ਵਿੱਚ ਜਾ ਬੈਠੇ। ਇੱਕ ਨੇ ਆਪਣਾ ਨਾਮ ਜੋਗਾ ਸਿੰਘ ਦੱਸਿਆ, ਦੂਜੇ ਨੇ ਆਪਣਾ ਨਾਮ ਕ੍ਰਿਸ਼ਨ ਦੱਸਿਆ। ਉਹ ਤਿੰਨੇ ਗੱਲਾਂ ਕਰਨ ਲੱਗ ਪਏ। ਲੈਂਬਰ ਨੂੰ ਉਹ ਦੋਵੇਂ ਕਾਫੀ ਸਿਆਣੇ ਲੱਗ ਰਹੇ ਸਨ। ਜੋਗਾ ਸਿੰਘ ਨੇ ਲੈਂਬਰ ਨੂੰ ਕਿਹਾ, ਲੈਂਬਰ ਸਿਆਂ ਬਾਈ, ਉਸ ਦਿਨ ਜੋ ਅਧਖੜ ਆਲੋਚਕ ਤੇਗਾ ਸਿੰਘ ਪਤੰਗ ਤੇਰੇ ਗੀਤ ਦੀ ਆਲੋਚਨਾ ਕਰਦਾ ਸੀ ਨਾ, ਉਹ ਆਦਮੀ ਸੀ ਪੀ ਆਈ ਦਾ ਹੈ। ਸੀ ਪੀ ਆਈ? ਇਹ ਕੀ ਹੁੰਦੀ ਹੈ ਬਾਈ? ਲੈਂਬਰ ਨੇ ਹੈਰਾਨ ਹੋ ਕੇ ਪੁੱਛਿਆ। ਸੀ ਪੀ ਆਈ ਦੀ ਫੁੱਲ ਫਾਰਮ ਹੈ ਭਾਰਤੀ ਕਮਿਊਨਿਸਟ ਪਾਰਟੀ। ਅੱਛਾ, ਇਹ ਤਾਂ ਵਧੀਆ ਗੱਲ ਹੈ, ਲੈਂਬਰ ਨੇ ਕਿਹਾ। ਵਧੀਆ ਗੱਲ ਤਾਂ ਹੈ, ਪਰ ਕੁਝ ਸਾਲ ਹੋਏ ਇਹ ਪਾਰਟੀ ਦੋਫਾੜ ਹੋ ਗਈ। ਇਸ ਵਿੱਚ ਕੁਝ ਲੀਡਰਾਂ ਨੇ ਲੜ ਕੇ ਇੱਕ ਹੋਰ ਪਾਰਟੀ ਬਣਾ ਲਈ। ਉਹਨਾਂ ਆਪਣੀ ਪਾਰਟੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਬਣਾ ਲਈ। ਹੁਣ ਕਾਮਰੇਡ ਲੋਕ ਪਹਿਲਿਆਂ ਨੂੰ ਸੱਜੇ ਕਮਿਊਨਿਸਟ ਆਖਣ ਲੱਗ ਪਏ ਤੇ ਨਵੀਂ ਬਣੀ ਪਾਰਟੀ ਨੂੰ ਖੱਬੇ ਕਮਿਊਨਿਸਟ ਆਖਣ ਲੱਗ ਪਏ। ਇਹ ਗੱਲਾਂ ਤਾਂ ਜੋਗਾ ਸਿੰਘ ਨੇ ਕਰੀਆਂ, ਪਰ ਹੁਣ ਕ੍ਰਿਸ਼ਨ ਚੁੱਪ ਸੀ। ਉਸ ਨੇ ਵੀ ਬੋਲਣਾ ਸ਼ੁਰੂ ਕੀਤਾ, ਇਹ ਤਾਂ ਸੱਜੇ ਕਮਿਊਨਿਸਟ ਹਨ, ਪਰ ਹੁਣ ਇਹਨਾਂ ਵਿੱਚੋਂ ਇੱਕ ਪਾਰਟੀ ਹੋਰ ਨਿਕਲ ਪਈ। ਉਹ ਕਿਹੜੀ? ਲੈਂਬਰ ਬੋਲਿਆ। ਇਹ ਪਾਰਟੀਆਂ ਵਾਲੇ ਤਾਂ ਇੱਕ ਸੱਜੇ ਸੀ, ਦੂਜੇ ਖੱਬੇ ਲੰਘਣ ਵਾਲੇ, ਇਹ ਤੀਜੇ ਸਿੱਧੇ ਵੱਜਣ ਵਾਲੇ ਹਨ। ਉਹ ਸੁਣ ਕੇ ਤਿੰਨੇ ਹੀ ਹੱਸ ਪਏ। ਨਾਲ ਹੀ ਜੋਗਾ ਸਿੰਘ ਬੋਲਿਆ, ਇਹ ਤੇਰਾ ਆੜੀ ਬਲਵੀਰ ਵੀ ਸਿੱਧੇ ਵੱਜਣ ਵਾਲਿਆਂ ਵਿੱਚ ਹੀ ਹੈ। ਫਿਰ ਕ੍ਰਿਸ਼ਨ ਬੋਲਿਆ, ਇਸ ਆਪਣੇ ਆੜੀ ਦੇ ਜ਼ਿਆਦਾ ਨੇੜੇ ਨਾ ਹੋਵੀਂ, ਤੈਥੋਂ ਕੋਈ ਕਾਰਾ ਨਾ ਕਰਾ ਦੇਵੇ ਤੇ ਆਪ ਭੱਜ ਜਾਵੇਗਾ ਤੇ ਪੁਲਿਸ ਤੈਨੂੰ ਮੁਕਾਬਲਾ ਬਣਾ ਕੇ ਮਾਰ ਮੁਕਾਊ। ਹੈਂ, ਇਹ ਕਿਉਂ? ਲੈਂਬਰ ਨੇ ਡਰ ਭਰੀ ਹੈਰਾਨੀ ਪ੍ਰਗਟਾਈ। ਕ੍ਰਿਸ਼ਨ ਆਖਣ ਲੱਗਾ, ਅਗਾਂਹਾਂ ਇਸ ਸਿੱਧੇ ਵੱਜਣ ਵਾਲਿਆਂ ਵਿੱਚ ਵੀ ਕਈ ਧੜੇ ਬਣ ਚੁੱਕੇ ਐ ਜੋ ਆਪਸ ਵਿੱਚ ਹੀ ਲੜ ਪੈਂਦੇ ਐ।
ਅੱਛਾ ਯਾਰ! ਲੈਂਬਰ ਦੀਆਂ ਇਉਂ ਅੱਖਾਂ ਖੁੱਲ੍ਹ ਗਈਆਂ ਜਿਵੇਂ ਸੁਪਨੇ ਵਿੱਚੋਂ ਜਾਗਿਆ ਹੋਵੇ। ਹੌਲੀ-ਹੌਲੀ ਹੋਰ ਸਾਰੇ ਸਾਹਿਤ ਸਭਾ ਦੇ ਮੈਂਬਰ ਆਈ ਗਏ। ਪਹਿਲਾਂ ਅੱਡ-ਅੱਡ ਖੜ੍ਹੇ ਗੱਲਾਂ ਕਰੀ ਗਏ, ਫਿਰ ਮੀਟਿੰਗ ਦਾ ਸਮਾਂ ਹੋਣ 'ਤੇ ਪਾਰਕ ਵਿੱਚ ਗੋਲ ਦਾਇਰਾ ਬਣਾ ਕੇ ਇਕੱਠੇ ਬੈਠ ਗਏ। ਮੀਟਿੰਗ ਸ਼ੁਰੂ ਹੋ ਗਈ। ਤੇਗਾ ਸਿੰਘ ਪਤੰਗ ਵੀ ਆ ਗਿਆ ਸੀ। ਮੀਟਿੰਗ ਦੀ ਸ਼ੁਰੂਆਤ ਵਿੱਚ ਉਸ ਨੂੰ ਹੀ ਅੱਜ ਮੀਟਿੰਗ ਦਾ ਪ੍ਰਧਾਨ ਸਰਬਸੰਮਤੀ ਨਾਲ ਥਾਪ ਲਿਆ। ਮੀਟਿੰਗ ਸ਼ੁਰੂ ਹੋਈ। ਕਿਸੇ ਗੱਲ 'ਤੇ ਦੋ ਧੜਿਆਂ ਵਿੱਚ ਗਰਮਾ-ਗਰਮੀ ਬਹਿਸ ਹੋਣ ਲੱਗ ਪਈ। ਬਹਿਸ ਹੋਰ ਗਰਮ ਹੋਣ ਲੱਗ ਪਈ। ਨੌਬਤ ਲੜਾਈ ਤੱਕ ਅੱਪੜ ਗਈ। ਵਿੱਚੋਂ ਦੋ ਮੈਂਬਰਾਂ ਨੇ ਗੱਲ ਠੰਡੀ ਕੀਤੀ। ਫਿਰ ਪ੍ਰਧਾਨ ਦੀ ਆਗਿਆ ਨਾਲ ਰਚਨਾਵਾਂ ਦਾ ਦੌਰ ਸ਼ੁਰੂ ਹੋ ਗਿਆ। ਇੱਕ ਸਿਰੇ 'ਤੇ ਵਾਰੀ-ਵਾਰੀ ਹਰ ਕੋਈ ਆਪਣੀ ਰਚਨਾ ਸੁਣਾਉਣ ਲੱਗਿਆ। ਲੈਂਬਰ ਦੀ ਵਾਰੀ ਵੀ ਆ ਗਈ। ਉਸ ਨੇ ਆਪਣਾ ਨਵਾਂ ਲਿਖਿਆ ਗੀਤ ਤਰੰਨੁਮ ਵਿੱਚ ਗਾ ਕੇ ਸੁਣਾਇਆ। ਕਣਕਾਂ ਦੇ ਬੰਨੇ ਢੋਲਾ ਉੱਠਣ ਵਰੋਲੇ, ਸੀਨੇ ਤਰਾਟਾਂ ਪਈਆਂ। ਆਸਾਂ ਦੀ ਛਾਵੇਂ ਸਾਡਾ ਸ਼ਾਲੂ ਨਾ ਠਰਿਆ, ਸਿਰ 'ਤੇ ਦੁਪਹਿਰਾਂ ਸਹੀਆਂ। ਜਦ ਲੈਂਬਰ ਨੇ ਗੀਤ ਖ਼ਤਮ ਕੀਤਾ ਤਾਂ ਕਈ ਮੈਂਬਰਾਂ ਨੇ ਖੁਸ਼ੀ ਨਾਲ ਦਾਦ ਦਿੱਤੀ। ਕਈਆਂ ਨੇ ਕਿਹਾ, ਵਾਹ ਬਈ ਵਾਹ, ਬਹੁਤ ਸੋਹਣਾ ਗੀਤ ਗਾਇਆ ਤੇ ਲਿਖਿਆ ਵੀ ਬਹੁਤ ਵਧੀਆ ਹੈ। ਇੱਕ ਮੈਂਬਰ ਨੇ ਇਹ ਵੀ ਕਿਹਾ, ਗੀਤ ਤਾਂ ਵਧੀਆ ਹੈ, ਪਰ ਕੋਈ ਇਨਕਲਾਬੀ ਅੰਸ਼ ਗੀਤ ਵਿੱਚ ਨਹੀਂ। ਬਹਿਸ ਹੋਣ ਲੱਗ ਪਈ ਸੀ, ਪਰ ਅਗਲੇ ਪਲ ਨਵੇਂ ਲੇਖਕ ਨੇ ਆਪਣੀ ਰਚਨਾ ਸ਼ੁਰੂ ਕਰ ਲਈ ਸੀ। ਸਭ ਮੈਂਬਰਾਂ ਨੇ ਆਪਣੀ-ਆਪਣੀ ਡਫਲੀ ਵਜਾਈ। ਕਈ ਬਹਿਸ ਕਰਦੇ ਕਰਦੇ ਤੂੰ-ਤੂੰ ਮੈਂ-ਮੈਂ ਵੀ ਹੋਈ। ਅੰਤ ਪ੍ਰਧਾਨ ਜੀ ਨੇ ਸਾਰਿਆਂ ਨੂੰ ਵਧੀਆ ਰਚਨਾਵਾਂ ਕਰਨ ਦਾ ਸੰਦੇਸ਼ ਦੇ ਕੇ ਇਸ ਮਹੀਨੇ ਦੀ ਮੀਟਿੰਗ ਦੀ ਸਮਾਪਤੀ ਦਾ ਐਲਾਨ ਕਰ ਦਿੱਤਾ। ਨਰਮੇ ਕਪਾਹਾਂ ਦੀ ਰੁੱਤ ਪਿੰਡ ਵਿੱਚ ਔਰਤਾਂ ਦੀ ਚੰਗੀ ਦਿਹਾੜੀ ਚੱਲਦੀ ਸੀ। ਆਮ ਦਲਿਤ ਔਰਤਾਂ ਗਰੀਬੀ ਵਿੱਚ ਸਿਆਲ ਲੰਘਾਉਣ ਜੋਗੇ ਚੰਗੇ ਰੁਪਈਏ ਕਮਾ ਲੈਂਦੀਆਂ ਸਨ। ਇਸ ਤਰ੍ਹਾਂ ਹੀ ਜਾਗਰ ਦੇ ਘਰ ਵਾਲੀ ਪ੍ਰੀਤੋ ਨੇ ਮਿਹਨਤ ਨਾਲ ਨਰਮੇ ਕਪਾਹਾਂ ਦਾ ਸੀਜ਼ਨ ਲੱਗਣ 'ਤੇ ਵਾਹਵਾ ਰੁਪਈਏ ਕਮਾ ਲਏ। ਮਣ ਕੁ ਕਣਕ ਤਾਂ ਉਸ ਨੇ ਨਰਮਾ ਚੁਗਦੀ-ਚੁਗਦੀ ਨੇ ਹੀ ਘਰ ਲੈ ਆਂਦੀ ਸੀ। ਮਣ ਕਣਕ ਉਹਨਾਂ ਦੋਵਾਂ ਜੀਆਂ ਨੂੰ ਸਿਆਲੋ ਸਿਆਲ ਨਹੀਂ ਸੀ ਮੁੱਕਣੀ। ਬਾਕੀ ਉਸ ਨੇ ਨਕਦ ਰੁਪਏ ਵੀ ਵਾਹਵਾ ਜੋੜ ਲਏ ਸਨ। ਦਾਲ ਪਾਣੀ ਉਹ ਚੰਗਾ ਬਣਾਉਂਦੀ। ਦੋ ਦਿਨ ਨਰਮੇ ਦੀ ਚੁਗਾਈ ਦੀ ਉਹ ਦੋ ਢਾਈ ਕਿੱਲੋ ਮੂੰਗੀ ਦੀ ਦਾਲ ਲੈ ਆਈ ਸੀ, ਜੋ ਉਸ ਨੇ ਇੱਕ ਤੌੜੀ ਵਿੱਚ ਪਾ ਕੇ ਢੱਕ ਕੇ ਸਾਂਭ ਦਿੱਤੀ ਸੀ। ਜਿਸ ਦਿਨ ਸਲਾਹ ਹੁੰਦੀ, ਉਹ ਚੁੱਲ੍ਹੇ 'ਚ ਪਾਥੀਆਂ ਲਾ ਕੇ ਤਪਲੇ ਵਿੱਚ ਮੂੰਗੀ ਦੀ ਦਾਲ ਬਣਾ ਲੈਂਦੀ। ਅਠਿਆਨੀ ਚੁਆਨੀ ਦੀ ਕਦੇ-ਕਦੇ ਉਹ ਖਾਰੀ ਵਾਲੇ ਤੋਂ ਸਬਜ਼ੀ ਖਰੀਦ ਕੇ ਵੀ ਧਰ ਲੈਂਦੀ ਸੀ। ਸਿਆਲ ਉਤਰ ਆਇਆ ਸੀ। ਉਹ ਜਾਗਰ ਨੂੰ ਤੀਜੇ ਦਿਨ ਨਵ੍ਹਾ ਕੇ ਉਸ ਦੇ ਧੋਤੇ ਲੀੜੇ ਪਾ ਦਿੰਦੀ ਸੀ। ਇੱਕ ਦਿਨ ਉਸ ਨੂੰ ਵਿਹੜੇ ਦੀ ਇੱਕ ਔਰਤ ਭਾਨੋ ਨੇ ਸਕੀਮ ਦੱਸੀ। ਭਾਨੋ ਦੇ ਘਰ ਵਾਲਾ ਦੋ ਮੱਝਾਂ ਰੱਖਦਾ ਸੀ। ਆਪ ਮੱਝਾਂ ਨੂੰ ਖੇਤਾਂ ਵਿੱਚ ਚਾਰ ਲਿਆਉਂਦਾ। ਭਾਨੋ ਵਿਹੜੇ ਦੀਆਂ ਹੋਰ ਔਰਤਾਂ ਨਾਲ ਖੇਤਾਂ ਵਿੱਚ ਪੱਠੇ ਖੋਤ ਕੇ ਲੈ ਆਉਂਦੀ। ਭਾਨੋ ਦੇ ਘਰ ਵਾਲਾ ਸੁੱਚਾ ਜੇ ਕੋਈ ਮੱਝ ਮੁਨਾਫ਼ਾ ਦਿੰਦੀ, ਉਸ ਨੂੰ ਵੇਚ ਕੇ ਕੋਈ ਹੋਰ ਲੈ ਲੈਂਦਾ। ਇਸ ਤਰ੍ਹਾਂ ਉਸ ਨੂੰ ਪਸ਼ੂਆਂ ਵਿੱਚੋਂ ਕਮਾਈ ਹੋਣ ਲੱਗ ਪਈ ਸੀ। ਭਾਨੋ ਨੇ ਪ੍ਰੀਤੋ ਨੂੰ ਕਿਹਾ।
ਨੀ ਪ੍ਰੀਤੋ, ਤੇਰੇ ਕੋਲ ਕੁਛ ਰੁਪਏ ਹਨ ਤਾਂ ਸਾਡਾ ਸੁੱਚਾ ਤੈਨੂੰ ਇੱਕ ਨਿੱਕੀ ਕੱਟੀ ਲੈ ਦਿੰਦਾ ਹੈ। ਤੂੰ ਸਾਡੇ ਨਾਲ ਕੱਖ ਪੱਠੇ ਲਿਆਇਆ ਕਰੀ ਜਾਈਂ, ਉਹ ਕੱਟੀ ਤੇਰੀ ਇੱਕ ਸਾਲ ਵਿੱਚ ਝੋਟੀ ਬਣ ਜਾਵੇਗੀ। ਜਦ ਅਗਲੇ ਸਾਲ ਉਹ ਸੂਣ ਵਾਲੀ ਹੋ ਗਈ ਤਾਂ ਭਾਵੇਂ ਵੇਚ ਦੇਵੀਂ, ਕਿੰਨੇ ਹੀ ਰੁਪਏ ਵੱਟੇ ਜਾਣਗੇ। ਜੇ ਰੱਖਣੀ ਹੋਈ ਤਾਂ ਦੁੱਧ ਵੇਚ ਦਿਆ ਕਰੀਂ, ਰੁਪਏ ਪੈਸੇ ਵਿੱਚ ਪੂਰੀ ਸੌਖੀ ਹੋ ਜਾਵੇਂਗੀ। ਹੋਰ ਫਿਰ ਤੇਰੇ ਘਰ ਵਾਲਾ ਜਾਗਰ ਤਾਂ ਹੁਣ ਕੋਈ ਕੰਮ ਨਹੀਂ ਕਰ ਸਕਦਾ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਲਗਾਤਾਰ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ ਦਾ ਛੇਵਾਂ ਭਾਗ। ਦੋਸਤੋ, ਕੱਲ੍ਹ ਨੂੰ ਫਿਰ ਤੁਹਾਡੇ ਲਈ ਇਸੇ ਵੇਲੇ ਅਗਲਾ ਭਾਗ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਆਪਣਾ ਖਿਆਲ ਰੱਖਿਓ ਦੋਸਤੋ, ਸਦਾ ਖੁਸ਼ ਰਹੋ।